ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਮੇਰੇ YouTube channel ਤੇ। ਮੇਰੀ ਅੱਜ ਦੀ ਪਿਆਰੀ ਜੀ ਕਹਾਣੀ ਜਿਸ ਦਾ ਨਾਮ ਆਲਸੀ ਰਾਮੂ ਦੀ ਜ਼ਿੰਦਗੀ। ਇੱਕ ਮਾਂ ਆਪਣੇ ਪੁੱਤਰ ਨੂੰ ਕਹਿੰਦੀ ਏ, ਪੁੱਤਰ, ਜ਼ਿੰਦਗੀ ਬਿਸਤਰੇ ਤੇ ਪਏ ਰਹਿਣ ਲਈ ਨਹੀਂ ਮਿਲਦੀ। ਪਰ ਰਾਮੂ ਅੱਖਾਂ ਬੰਦ ਕਰਕੇ ਕਹਿੰਦਾ, ਕੱਲ੍ਹ ਕਰ ਲਵਾਂਗਾ। ਇਹ ਕਹਾਣੀ ਹੈ ਉਸ ਇਨਸਾਨ ਦੀ ਜਿਸਨੇ ਕੱਲ੍ਹ ਦੀ ਜ਼ਿੰਦਗੀ ਟਾਲ ਦਿੱਤੀ ਅਤੇ ਇੱਕ ਦਿਨ ਆਪਣੇ ਆਪ ਨੂੰ ਵੀ ਗੁਆ ਲਿਆ। ਰਾਮੂ ਇੱਕ ਸਧਾਰਨ ਜਿਹਾ ਇਨਸਾਨ ਸੀ, ਪਰ ਆਲਸ ਬਹੁਤ ਸੀ। ਸਵੇਰ ਹੋ ਜਾਵੇ, ਸੂਰਜ ਚੜ੍ਹ ਜਾਵੇ, ਪਿੰਡ ਜਾਗ ਪਵੇ, ਪਰ ਰਾਮੂ ਦੀ ਨੀਂਦ ਨਹੀਂ ਸੀ ਟੁੱਟਦੀ। ਉਸ ਦੀ ਮਾਂ ਹਰ ਰੋਜ਼ ਕਹਿੰਦੀ, ਪੁੱਤਰ, ਮੈਂ ਸਦਾ ਨਹੀਂ ਰਹਿਣਾ, ਆਪਣੇ ਪੈਰਾਂ ਤੇ ਖੜ੍ਹਾ ਹੋ ਜਾ। ਪਰ ਰਾਮੂ ਹੱਸ ਕੇ ਕਹਿੰਦਾ, ਮਾਂ, ਚਿੰਤਾ ਨਾ ਕਰ, ਸਭ ਠੀਕ ਹੋ ਜਾਵੇਗਾ। ਪਰ ਠੀਕ ਕਦੇ ਨਹੀਂ ਸੀ ਕੁਝ ਹੋਇਆ, ਨਾ ਕੰਮ, ਨਾ ਜ਼ਿੰਮੇਵਾਰੀਆਂ, ਨਾ ਕੋਈ ਮਕਸਦ। ਦੋਸਤ ਮਿਹਨਤ ਕਰਦੇ, ਅੱਗੇ ਵਧਦੇ ਅਤੇ ਰਾਮੂ ਸਿਰਫ਼ ਵੇਖਦਾ ਹੀ ਰਹਿੰਦਾ। ਇੱਕ ਦਿਨ ਰਾਮੂ ਦੀ ਸ਼ਾਦੀ ਹੋ ਜਾਂਦੀ ਹੈ। ਪਤਨੀ ਸੀ ਸੀਤਾ, ਸਮਝਦਾਰ, ਧੀਰਜ ਵਾਲੀ। ਉਸਨੇ ਸੋਚਿਆ ਕਿ ਇਹ ਬਦਲ ਜਾਵੇਗਾ, ਪਰ ਮਹੀਨੇ ਸਾਲ ਬਣ ਗਏ। ਪਤਨੀ ਟੈਨਸ਼ਨ ਲੈਣ ਲੱਗੀ, ਪਰ ਉਹ ਇੱਕ ਦਿਨ ਰਾਮੂ ਨੂੰ ਸ਼ਿਕਾਇਤ ਕਰਦੀ ਕਿ ਕਹਿੰਦੀ, ਮੈਂ ਤੇਰੇ ਤੋਂ ਬਹੁਤ ਆਸ ਕਰਦੀ ਹਾਂ ਕਿ ਤੂੰ ਕੁਝ ਕਰੇਂਗਾ। ਇਹ ਗੱਲ ਰਾਮੂ ਦੇ ਦਿਲ ਨੂੰ ਚੁੱਭ ਗਈ, ਪਰ ਆਲਸ ਕਰਕੇ ਇਹ ਵੀ ਦਰਦ ਸੁੱਤਾ ਹੀ ਰਹਿ ਗਿਆ। ਇੱਕ ਦਿਨ ਸੀਤਾ ਨੇ ਚੁੱਪਚਾਪ ਕਿਹਾ, ਮੈਂ ਤੈਨੂੰ ਛੱਡਣਾ ਨਹੀਂ ਚਾਹੁੰਦੀ, ਪਰ ਮੈਂ ਤੇਰੇ ਨਾਲ ਡੁੱਬਣਾ ਵੀ ਨਹੀਂ ਚਾਹੁੰਦੀ। ਉਹ ਰਾਤ ਰਾਮੂ ਲਈ ਸਭ ਤੋਂ ਭਾਰੀ ਸੀ। ਇੱਕ ਦਿਨ ਮਾਂ ਬਿਮਾਰ ਹੋ ਗਈ। ਹੱਥ ਵਿੱਚ ਕੋਈ ਵੀ ਪੈਸਾ ਨਹੀਂ ਸੀ। ਹੱਥ ਖਾਲੀ ਸਨ, ਨਾ ਹੀ ਕੋਈ ਇੱਜ਼ਤ ਤੇ ਨਾ ਹੀ ਕੋਈ ਸਹਾਰਾ। ਮਾਂ ਫਿਰ ਵੀ ਕਹਿੰਦੀ, ਪੁੱਤਰ, ਆਲਸ ਗਰੀਬੀ ਲਿਆਉਂਦਾ ਹੈ, ਇਹ ਇਨਸਾਨ ਨੂੰ ਅੰਦਰੋਂ ਅੰਦਰ ਮਾਰ ਦਿੰਦਾ ਹੈ। ਉਸ ਦਿਨ ਰਾਮੂ ਹੋਰ ਜ਼ਿਆਦਾ ਟੁੱਟ ਜਾਂਦਾ ਹੈ। ਉਹ ਸਮਝ ਗਿਆ, ਉਸ ਦੀ ਸਭ ਤੋਂ ਵੱਡੀ ਗਲਤੀ ਕੋਈ ਬੁਰਾਈ ਨਹੀਂ ਸੀ, ਆਲਸ ਸੀ। ਅਗਲੀ ਸਵੇਰ ਰਾਮੂ ਜਲਦੀ ਉੱਠਿਆ, ਛੋਟਾ ਕੰਮ ਲੱਭਿਆ, ਮਿਹਨਤ ਕੀਤੀ, ਹੱਥ ਮੈਲੇ ਕੀਤੇ। ਦੋਸਤਾਂ ਨੇ ਵੀ ਹੱਲਾਸ਼ੇਰੀ ਦਿੱਤੀ। ਰਾਮੂ ਮੁਸਕਰਾਇਆ। ਇਸ ਵਾਰੀ ਸੱਚੀ ਸਾਲਾਂ ਬਾਅਦ ਉਸਨੇ ਆਪਣੇ ਆਪ ਤੇ ਮਾਣ ਮਹਿਸੂਸ ਕੀਤਾ। ਇਸ ਕਹਾਣੀ ਤੋਂ ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ, ਆਲਸ ਇੱਕ ਆਦਤ ਨਹੀਂ, ਇਹ ਇੱਕ ਚੁੱਪ ਜ਼ਹਿਰ ਹੈ। ਜੋ ਅੱਜ ਨਹੀਂ ਕਰਦਾ, ਉਹ ਕੱਲ੍ਹ ਵੀ ਨਹੀਂ ਕਰਦਾ। ਆਪਣੇ ਲੋਕ ਸਦਾ ਟੋਕਦੇ ਨਹੀਂ, ਪਰ ਜਦੋਂ ਉਹ ਚੁੱਪ ਹੋ ਜਾਣ, ਸਮਝ ਲਵੋ ਸਮਾਂ ਘੱਟ ਰਹਿ ਗਿਆ ਹੈ। ਜੇ ਤੁਸੀਂ ਵੀ ਰਾਮੂ ਵਾਂਗ ਕੱਲ੍ਹ ਕਰ ਰਹੇ ਹੋ, ਅੱਜ ਹੀ ਉੱਠੋ, ਕਿਉਂਕਿ ਜ਼ਿੰਦਗੀ ਆਲਸੀ ਇਨਸਾਨ ਦੀ ਉਡੀਕ ਨਹੀਂ ਕਰਦੀ। ਆਸ ਕਰਦੀ ਹਾਂ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਹੋਰ ਕਿਸੇ ਪਿਆਰੀ ਜਿਹੀ ਵੀਡੀਓ ਦੇ ਨਾਲ। ਬਾਏ ਜੀ, ਧੰਨਵਾਦ।